ਓਏ ਉੱਠ ਓ ਰਮਨ।
ਕੋਈ ਫਾਇਦਾ ਨਹੀਂ ਇਹਨੂੰ ਉਠਾਉਣ ਦਾ, ਇਹ ਗੂੜ੍ਹੀ ਨੀਂਦੇ ਗਿਆ ਹੋਇਆ।
ਉਹ ਭਰਾਵਾ, ਇਹਨੂੰ ਉਠਾਉਣਾ ਤਾਂ ਪੈਣਾ ਹੀ ਆ, ਇਹਦੀ ਕੈਨੇਡਾ ਦੀ ਫਲਾਈਟ ਆ। ਇਹਦਾ ਤਾਂ ਬਣ ਗਿਆ ਕੈਨੇਡਾ ਕੈਨੇਡਾ।
ਓਏ ਆਹ ਕੀ ਕਰੀ ਜਾਂਦਾ?
ਕੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ।
ਚੱਲ ਬਾਕੀ ਜੋ ਮਰਜ਼ੀ ਹੋ ਜਾਏ, ਪਾਣੀ ਤੋਂ ਦੂਰ ਰਹਿਣਾ, ਧਿਆਨ ਰੱਖੀਂ।
ਓਹੋ, ਕਮਾਲ ਹੋ ਗਈ, ਇਹ ਸੁਪਨੇ 'ਚ ਵੀ ਸੁੱਤਾ ਪਿਆ ਆ।
ਭਰਾਵਾ, ਮੈਂ ਸੁਪਨੇ 'ਚ ਨਹੀਂ ਸੁੱਤਾ, ਮੈਂ ਸੁਪਨੇ 'ਚੋਂ ਬਾਹਰ ਜਾਣ ਨੂੰ ਫਿਰਦਾ। ਮੈਨੂੰ ਲੱਗਦਾ ਤੈਨੂੰ ਠੰਡ ਲੱਗਦੀ ਪਈ ਆ, ਚਲੋ ਤੂੰ ਜੈਕਟ ਪਾ।
ਆਹ ਗੱਲ ਕੀਤੀ ਨਾ ਮੁੱਦੇ ਦੀ।
ਪਰ ਤੂੰ ਮੇਰੇ ਸੁਪਨੇ 'ਚ ਕੀ ਕਰਨਾ ਆ?
ਮੈਂ ਤਾਂ ਤੈਨੂੰ ਲੈਣ ਆਇਆ।
ਪਰ ਆਪਾਂ ਨੂੰ ਕੌਣ ਲੈ ਕੇ ਜਾਊਗਾ?
ਟੈਨਸ਼ਨ ਨਾ ਲੈ, ਮੈਂ ਇੱਕ ਬੰਦਾ ਬਾਹਰ ਛੱਡ ਕੇ ਆਇਆ, ਉਹ ਆਪਾਂ ਨੂੰ ਜ਼ਰੂਰ ਕੱਢੂਗਾ।
ਪਰ ਓਨਾ ਟਾਈਮ ਕੀ ਕਰੀਏ? ਮੇਰੇ ਕੋਲ ਇੱਕ ਆਈਡੀਆ।
ਰਹਿਣ ਦੇ ਤੂੰ, ਤੇਰੇ ਆਈਡੀਆ ਖਤਰਨਾਕ ਹੀ ਹੁੰਦੇ ਆ। ਆਈਡੀਆ ਮੈਂ ਦਿੰਦਾ ਤੈਨੂੰ।
ਉਹ ਇੱਕ ਬੰਦਾ ਨੌਕ ਆ, ਨੌਕ ਆ, ਨੌਕ ਆ।
ਓਏ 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 ਓ ਜਾ ਯਾਰ, ਤੈਨੂੰ ਮੈਂ ਆਖਿਆ ਸੀ ਕਲੌਕ ਟਾਵਰ ਤੇ ਰਹਿੰਦੇ ਆ, ਉੱਥੇ ਬੁਈਆ ਹੋ ਜਾਣੀ ਸੀਗੀ।
ਉਹ ਤੈਨੂੰ ਲੈਣ ਆਇਆ ਕਿ ਇੱਥੇ ਟਾਈਮ ਪਾਸ ਕਰਨ ਆਇਆ?
ਉਹ ਸਾਨੂੰ ਲੱਗਾ ਸੀਗਾ ਤੂੰ ਸਾਨੂੰ ਕੱਢੇਂਗਾ, ਤੂੰ ਵੀ ਹੁਣ ਇੱਥੇ ਆ ਗਿਆ ਤੇ ਹੁਣ ਆਪਾਂ ਨੂੰ ਕੌਣ ਕੱਢੂਗਾ?
ਉਹ ਮੈਨੂੰ ਲੱਗਿਆ ਤੁਸੀਂ ਕੋਈ ਤਰੀਕਾ ਲੱਭ ਲਿਆ ਹੋਣਾ।
ਓ ਜਾ ਯਾਰ, ਇਹਦੇ ਚੱਕਰਾਂ 'ਚ ਆਪਾਂ ਵੀ ਇੱਥੇ ਫਸ ਗਏ। ਹੁਣ ਇਹ ਨਾ ਸੋਚੀਂ ਕਿ ਤੈਨੂੰ ਸ਼ਕਲ ਦਾ ਬੂਮ ਬੂਮ ਵਾਲੀ ਪੈਨਸਲ ਲੱਭ ਜੂਗੀ। ਚੱਲ ਮੰਨ ਲਾ ਪੈਨਸਲ ਲੱਭ ਵੀ ਗਈ, ਉਹਦੇ ਨਾਲ ਪਈ ਤੈਨੂੰ ਡਾਇਰੀ ਵੀ ਲੱਭ ਜੂਗੀ। ਮੰਨ ਲੈ ਵੀ ਚੱਲ ਡਾਇਰੀ ਵੀ ਤੈਨੂੰ ਲੱਭ ਗਈ, ਇੱਕ ਦਰਵਾਜ਼ਾ ਵਾਹ ਕੇ ਤੇ ਤੂੰ ਇੱਥੋਂ ਨਿਕਲ ਜਾਓਗੇ। ਤਾਂ ਮੰਨ ਲਾ ਦਰਵਾਜ਼ਾ ਵਾਹ ਵੀ ਲਿਆ ਤੇ ਇੱਥੋਂ ਹੁਣ ਤੁਸੀਂ ਮੈਨੂੰ ਹੀ ਛੱਡ ਕੇ ਨਿਕਲ ਜਾਓਗੇ। ਬੋਲਦੇ ਨਹੀਂ ਹੁਣ। ਹੈਂ, ਕਿੱਧਰ ਗਏ?
ਉਹ ਆ ਜਾ ਭਰਾਵਾ, ਚੱਲੀਏ ਹੁਣ।
ਕੱਲੇ ਹੀ ਚਲੇ ਚੱਲੇ ਸੀ ਯਾਰ।
ਹੋਰ ਸ਼ੁਕਰ ਆ ਭਰਾਵਾ, ਸੁਪਨੇ ਚੋਂ ਬਾਹਰ ਆਏ ਆ।
ਹੋਰ ਯਾਰ।
ਉਹ ਤੇਰੀ ਲੈਂਡਿੰਗ ਕਿੱਥੇ ਹੋਈ ਸੀ?
ਮੇਰੀ ਲੈਂਡਿੰਗ ਤੇ ਭਰਾਵਾ ਪੁੱਛ ਨਾ, ਪਾਣੀ 'ਚ ਸਿੱਧਾ ਡਿੱਗਾ।
ਉਹ ਰੁਕੋ ਯਾਰ ਇੱਕ ਮਿੰਟ ਯਾਰ, ਆਪਾਂ ਹਜੇ ਵੀ ਸੁਪਨੇ 'ਚ ਤੁਰੇ ਫਿਰਦੇ ਆਂ।
ਉਹ ਕਿੱਦਾਂ?
ਯਾਰ, ਜੇ ਆਪਾਂ ਸੁਪਨੇ 'ਚ ਨਾ ਹੁੰਦੇ, ਆਪਾਂ ਬੈੱਡ ਤੋਂ ਉੱਠਣਾ ਸੀਗਾ।
ਹਾਂ।
ਤੇ ਆਪਾਂ ਤਾਂ ਬਾਹਰੋਂ ਆਏ ਆ।
ਹਾਂ ਯਾਰ।
ਸਾਹਿਬ, ਇਹਦੇ ਪਾਣੀ ਕਰਕੇ ਹੋਇਆ ਯਾਰ, ਇਹਨੂੰ ਕਿਹਾ ਵੀ ਪਾਣੀ ਤੋਂ ਦੂਰ ਰਹਿਣਾ।
ਉਹ ਯਾਰ, ਕੁਛ ਨਹੀਂ, ਪਾਣੀ ਕਰਕੇ ਕੁਛ ਨਹੀਂ ਹੁੰਦਾ।
ਤੇ ਹੁਣ ਆਪਾਂ ਸੁਪਨੇ 'ਚੋਂ ਨਿਕਲਾਂਗੇ ਕਿਵੇਂ?
ਇਹ ਤਾਂ ਦੂਜਾ ਪਾਰਟ ਹੀ ਦੱਸੂਗਾ।